ਅਗਰ ਪੈਨ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾਂ ਕਰਤਾ ਮੈਂ ਕਿ ਗਰਦਾਸਪੁਰੇ ਗਈ ਤੇ ਕਿ ਟ੍ਰਾਂਸਫਰਵਾਇਵੇ ਓਕੇ ਹੈ ਤੁਸੀਂ ਆਪਣੇ ਬੈਂਕ ਨੇ ਗੱਲ ਕਰ ਲਓ ਜੱਜੀ ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ ਆਹੀ ਮੈਂ ਇਹ ਕੰਮ ਕਰ ਚੱਲ ਗਏ ਮੈਨੂੰ ਕੁਛ ਨਹੀਂ ਦੱਸਿਆ ਕਿ ਪਤਨ ਮੈਂ ਆਪਣੇ ਮੈਮੋਰੀ ਲੈ ਕੇ ਆਈ ਨਹੀਂ ਤੇ ਉਹ ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਗਈ ਜੇ 4 ਸਾਲ ਹੋ ਗਏ ਫਿਰ ਸਾਨੂੰ ਭੱਜਣਾ ਪੈ ਗਿਆ ਵੀ ਅਸੀਂ ਕਿੱਧਰ ਜਾਈਏ ਹੁਣ ਨਹੀਂ ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ ਹਾਂਜੀ ਕੁਦਾਸੀ ਨਾ ਇਹ ਕੋਈ ਰਾਇ ਨਹੀਂ ਪਾਤ ਕੋਲ ਮੈਂ ਮੇਨੋਂ ਖਾਤ ਮੈਨੂੰ ਖਾਤਾ ਤੋਂ ਖੋਲ ਦੇਾਰੇ ਮੈਨੂੰ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਬੰਨੂ ਨਾ ਨਾ ਮੈਨੂੰ ਨਹੀਂ ਨੀਂਦ ਹੁੰਦੀ ਮੈਂ ਤਾਂ ਰੋਟ ਛੱਡ ਟੈਨਸ਼ਨ ਵਜੋਂ ਮੈਂ ਤਾਂ ਅੱਟੇ ਤੁਰੇ ਫਿਰ ਦਿੱਸ ਨਹੀਂ ਆਉਂਦੀ ਇਹ ਇੱਕ ਠੀਕਾ ਨਾ ਹੋ ਗਿਆ ਬਤੀ ਕਿੰਨੇ ਕੰਮ ਕਰਤਾ ਤੇ ਕਿੰਨੇ ਮਰਿਆ ਦਾ ਇਹ ਇਹ 6 ਮਿੰਟ ਪਹੁੰਚਾਤਾ ਤੇ ਪੈਂਕੇ ਵਜੇ ਫਿਰ ਜਰਾ ਸੁਣਨ ਨੂੰ ਕੋਮ ਮਿਲਿਆ ਨਹੀਂ ਨਾ ਇਹਨਾਂ ਤੋਂ ਫਿਰ ਦੇ ਲਈ ਗਾਇ ਅਸਾਂ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪੁੱਛਾ ਕੀਤਾ ਨੂੰ ਪਾਇਦੇ ਲੱਗੇ ਕਿ ਸਾਨੂੰ ਇਹ ਹੀ ਜਾਨਣਾ ਚਾਹੁੰਦੇ ਮਾਤਾ ਤੁਸੀਂ ਵੀ ਕਿੱਥੇ ਜਿਹੜੇ ਕੜਦੇ ਇਹਨਾਂ ਨੂੰ ਸਮਾਂ ਹੋ ਗਿਆ ਜਿਹੜੇ ਕੜਦੇ 6 ਮਿੰਟ ਅੰਤ ਇਹਨਾਂ ਦਾ ਮਰਿਆ ਇਕਰਾਰ ਕੀਤਾ ਹੋ ਕਿ ਮਾਦੇ ਨੂੰ ਕਿੰਨੇ ਸਿਰ ਤੋਂ ਮਰਿਆ ਚਾਰ ਚਾਰ ਆਏ ਐਸੇ ਮੈਡਮ ਨੇ ਵੱਡੀ ਨੇ ਵੱਡੇ ਨੇ ਦੱਸਿਆ ਪਤਸੂ ਪਿਛਾ ਉਹਨੇ ਇਹਨਾਂ ਨੇ ਗੱਲ ਕਰਨ ਦੇ ਜਦ ਮਰਿਆ ਤਾਂ ਗਏ ਆਏ ਆ ਸਾਨੂੰ ਹੁਣ ਖਾਤਾ ਮੈਨਾਂ ਨਹੀਂ ਭੋਲਣ ਤਾਂ ਗਰਾਂਡ ਨਹੀਂ ਆਇਹੀ ਨਹੀਂ ਭੋਲ ਸਕਦੇ ਪਰਵਾਦ ਚ ਮੇਰਾ ਇਹ ਬੇਟਾ ਵਾ ਮੇਰੇ ਨੋ ਵਾ ਮੇਰੇ ਇਹਦੇ ਦੋ ਬੇਟੇ ਆ ਤੇ ਕਿੱਕ ਮੇਰੇ ਛੋਟਾ ਬੱਚਾ ਜੀ ਆਹ ਬਾੜ ਦੇ ਨਹੀਂ ਹੈ ਹਾਂਜੀ ਤੇ ਬੇਟਾ ਕਿਸੂ ਵਾ ਹਾਂਜੀ ਜੀ ਆਪੇ ਆੜ ਦੇ ਮਰੀਜ਼ ਹੈ ਬੇਟਾ ਵੀ ਤਾਂ ਨਵੀਂ ਹਾਂ ਹਾਂਜੀ ਨਹੀਂ ਮੇਰੇ ਪੁੱਤੇ ਵੀ ਨਹੀਂ ਕਿ ਠੀਕ ਹੈ ਨੇ ਇਹਦਾ ਵੀ ਚਿੰਤਾ ਮੈਨੂੰ ਰਹੀ ਨੇ ਹਾਂ ਹਾਂਜੀ ਇਹਨੂੰ ਕੈਂਸਰ ਦੇ ਨੁਕਸਾਨ ਨੂੰ ਜੀ ਆ ਦੂਜਾ ਕੁਝ ਜਾਵਾ ਤੇ ਡਾਕੀ ਆ ਤੇ ਇੱਥੇ ਹੀ ਹੁਣੇ ਉਹ ਤੇਰੇ ਉੱਤੇ ਲੱਗ ਗਿਆ ਪਤਾ ਨਹੀਂ ਕਿੱਥੇ ਚਲ ਗਿਆ ਬਾਈ ਅਸੀਂ ਤਾਂ ਕੱਲਿਆਂ ਨੂੰ ਜਾਵਾਂ ਤੇ ਚਲ ਜਾਵਾਂ ਤੇ ਬਾਕੀ ਘਰ ਚਲ ਜੀ ਕੋਈ ਨਾ ਕਿ ਤੂੰ ਵੇਖਿਆ ਹੋਵਗੇ ਕਿ ਤੋ ਫਿਰਦਾ ਕਿਤੋਂ ਸਰ ਹਾਨੂੰ ਸੇ ਮਿਲਣ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ ਆਰ ਕੀ ਅਭੀ ਪਤਾ ਨਹੀਂ ਕੋਈ ਇਨਕੁਆਇਰੀ ਹੋएगी 6 ਮਹੀਨੇ ਤੋਂ ਪਹਿਲੇ ਮਹੀਨੇ ਤੋਂ ਆਦੀ ਮਾਤਾ ਨੂੰ ਪੈਨਸ਼ਨ ਕਰਤੀ ਗਈ ਅਸੀਂ ਬਹੁਤ ਕਾਰਵਾਈ ਕੀਤੀ 1 ਮਹੀਨਾ ਲੀਕਾ ਦੂਜੇ ਵੀ ਨਹੀਂ ਕਿ ਕਾਰਵਾਈ ਚਾਲੂ ਕਰਦੇ ਸਾਨੂੰ ਕਦੀ ਬੈਂਕ ਤੋਂ ਬੈਂਕ ਚਾਉਣਾ ਬੈਂਕ ਵਾਲਾ ਕੰਮ ਜਿੱਥੋਂ ਪੈਕਸ਼ਨ ਵਾਈ ਉਤਰੇ ਜਾਓ ਅਸੀਂ ਕਦੀ ਸੁਵਿਧਾ ਕੇਂਦਰ ਜਾਣਾ ਕਿ ਦੇਦ ਨੂੰ ਤੇ ਚਾਲੂ ਕਰਵਾ ਹਰ ਤੱਕ ਪਤਾ ਲਗਾ ਅਸੀਂ ਉਦੀ ਤੱਕ ਵੀ ਜਾ ਕੇ ਆ ਕੇ ਆਏ ਕਿ ਸਾਨੂੰ ਇਦਾਂ ਗੱਲ ਵਾ ਉਹ ਕਹਿੰਦੇ ਜਾਓ ਤੁਸੀਂ ਤੁਹਾਡਾ ਹੋ ਜਾਏਗਾ ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪਾਸੀ ਲੈਣ ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ ਸਾਡੇ ਆਪਣੇ ਕੁਝ ਪੈਸੇ ਸਾਡੇ ਸੀਲ ਹੋ ਗਏ ਸਾਡਾ ਖਾਤਾ ਜਿਹੜਾ ਸੀਲ ਹੋ ਗਿਆ ਤੈਨੂੰ ਕਿਸੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਆਦਮੀ ਤੁਸੀਂ ਕਹਿੰਦੇ ਸਾਡੇ ਤੁਹਾਡੇ 4 ਸਾਲ ਹੋ ਗਿਆ ਤੁਹਾਡੀ ਮਤਵ ਦੀ ਵਿਅਸਥ ਹੋਈ ਆ 85000 ਰੁਪਿਆ ਸਾਡੀ ਵੱਲ ਬੈਂਕ ਕੇ ਲੋਨ ਕੱਢੀ ਜਾਂਦੀ ਵੀ ਤੁਸੀਂ ਕੁੱਝ ਲਾ ਲਈ ਆ ਪਰ ਅੱਜ ਅਸੀਂ ਹਾਰ ਕੇ ਨਾਦੀਆ ਮਰਾਈ ਅਸੀਂ ਸਰਕਾਰ ਦਾ ਕੋਈ ਹਾਰ ਲਾਈ ਆ ਵੀ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ ਜਿੱਥੇ ਵੀ ਅਧਿਕਾਰੀ ਕੋ ਗਲਤੀ ਹੋਈ ਆ ਉਹ ਆਪਣੀ ਗਲਤੀ ਸਦਾਰੇ ਇਹ ਹਾਦੀ ਟੈਨਸ਼ਨ ਬਹਾਅਲ ਕੀਤੀ ਜਾਵੇ ਅਸੀਂ ਕਈ ਛਿਰ ਦੇ ਮੀਰੀ ਦਾ ਅਸੀਂ ਬਸਾਂ ਹੀ ਆਪਣਾ ਕਿਚਾਰਾ ਕਰਦੇ ਹਾਂ ਤੇ ਅਸੀਂ ਉਹ ਥੋੜੇ-ਬੋਤੇ ਪੈਸੇ ਦਵਾਈ ਜਿੰਦੇ ਹੁੰਦੇ ਹਾਂ ਅੱਜ ਹੁਣ ਅਸੀਂ ਨਾੜੇ ਮਨੇ ਹਾਨੂੰ ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦੇਖੋ ਪਰ ਇੱਕੋ ਜਿਹੀ 17 11500 ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲਿਆਉਣੀ ਆ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਕਿ ਅਸੀਂ ਪਰੇਸ਼ਾਨ ਆ ਗਾ ਸਰ ਜੀ ਨਹੀਂ ਆ ਇਹਨਾਂ ਦਿਨਾਂ ਚ ਰੱਬ ਦਾ ਜੀ ਸਾਨੂੰ ਤੇ ਅਸੀਂ ਆਹ ਹਾਰ ਕੇ ਮੀਡੀਅਮ ਦਾ ਆਸਾਰਾ ਲਿਆ ਤੇ ਸਰਕਾਰ ਤੱਕ ਆਵਾਜ਼ ਹੋਂਦ ਕੁਛ ਕੀਤੀ ਹੈ। ਨਾਲੇ ਤੇ ਹੁਣ ਵੇਖੇ ਤੇ ਬੜਾ ਵਧੀਆ ડીਲ ਕੀਤਾ। ਇਹ ਤੇ ਅਪਲੀਕੇਸ਼ਨ ਲੈ ਕੇ ਦਿੱਤਾ ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਤਾਲੂ ਹੋ ਜੇ। ਤੇ ਬਾਕੀ ਪੈਨਸ਼ਨ ਰਹੀ ਗੱਲ ਕੱਟਈ ਜਾਣ ਦੀ ਜਿਹੜਾ 85000 ਇਹਨਾਂ ਨਾਲ ਲੋਨ ਕੱਢਿਆ ਬਟ ਇਹਨਾਂ ਗਲਤ ਤਰੀਕੇ ਨਾਲ ਪੈਨਸ਼ਨ ਨਹੀਂ ਦੇ ਜੇ। ਇਹ ਬੈਂਕ ਦੇ ਵਿੱਚ ਕੋਈ 1000 ਰੁਪਏ ਲੈ ਸਕਦਾ ਵਾ। ਮਰਿਆ ਬੰਦੇ ਮਰੇ ਬੰਦੇ ਦੇ ਵੀ ਬੈਂਕਰ ਗਾਰੰਟੀ ਲੈ ਕੇ ਪਰ ਉਗਨ ਕਾਟਿਆ ਕਰਕੇ ਫੇਸ ਵੇਖ ਕੇ ਫੇਰ ਵੀ ਆਪਾਂ ਨੂੰ پیسے ਦਿੰਦੀ ਆ ਇਹ ਕੀ ਗੱਲ ਹੋ ਰਿਹਾ ਦਿੰਦੇ ਰਹੇ ਆ ਨੰਬਰ 2 ਇਹ ਆ ਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਤੇ ਆਪਣੀ ਮਿਸਟੇਕ ਆਈ ਆ ਕਿ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਆਖਿਆ ਗਿਆ ਕਿ ਡੈਥ ਹੋ ਗਈ ਆ ਕੀ ਆ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ ਮੈਂ ਇਹੋ ਕਹਿਣਾ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਰਕਿੰਗ ਦੇ ਥੋਂ ਕਿਰਪਾ ਕਰਕੇ ਇਸ चीज 'ਤੇ ਧਿਆਨ ਦਿੱਤਾ ਜਾਵੇ ਆਪਣਾ ਜੋ ਵੀ ਸਾਈਟਾਂ ਅਪਲੋਡ ਅਪਡੇਟ ਹੋਣ ਵਾਲੀਆਂ ਆ ਰਹੀਆਂ ਅਪਡੇਟ ਕੀਤੀਆਂ ਜਾਣ ਤਾਂ ਕਿ ਹੋਰ ਕਿਸੇ ਨੂੰ ਫਿਊਚਰ ਵਿੱਚ ਪ੍ਰੋਬਲਮ ਨਾ ਹੋ ਜੇ